ਔਰ ਬਾਹਰ ਘਰ ਦੇ ਗੱਡੀ ਖੜੀ ਤੋੜ ਦਿੱਤੀ ਗਈ ਹੈ। ਘਰ ਦੇ ਅੰਦਰ ਵੀ ਜਿਹੜੇ ਦੱਸਿਆ ਜਾ ਰਿਹਾ ਕਿ ਬੰਦੇ ਜਿਹੜੇ ਦਾਖਲ ਹੋਏ ਨੇ। ਛੋਟੇ ਡੋਗੀ ਰੱਖੇ ਆ ਜੀ, ਇਹਨਾਂ ਕਰਕੇ ਵਿਵਾਦ ਹੋਇਆ। ਇਹਨਾਂ ਨੂੰ
ਕੋਈ ਡੋਗਿਆਂ ਨੇ, ਇਹ ਤੇ ਸਿਰਫ ਥੱਲੇ ਖੇਲਣ
ਇਹਨਾਂ ਨੂੰ ਸੈਰ ਕਰਵਾ ਰਹੇ ਸੀਗੇ।
ਐਕਟਿਵਾ ਮਾਰਨ ਦੇ ਬਾਵਜੂਦ ਮੁੜ ਕੇ ਕਹਿੰਦਾ
ਅਸੀਂ ਕਿਹਾ ਪੁਲਿਸ ਵਾ, ਫਿਰ ਤੋਂ ਹੀ ਹੰਗਾਮਾ ਸ਼ੁਰੂ ਹੋ ਗਿਆ।
ਹੂੰ
ਡੋਗੀਆਂ ਨੂੰ ਘੁਮਾਉਂਦੇ ਸੀ ਉੱਤੇ ਹੀ।
ਲਿਆਂਦੇ ਉਹ ਕਤੂਰੇ ਇੱਥੇ ਘੁਮਾਉਣ ਵਾਸਤੇ, ਉਹ ਪੂਜਾ ਭੰਡਾਰ ਦੇ ਸਾਹਮਣੇ ਆ, ਦੇਖੋ ਮੇਰੇ ਕੋਈ ਬਿਲਕੁਲ ਘਰ ਦੇ ਸਾਹਮਣੇ ਆ। ਇੱਥੇ ਮਤਲਬ ਲੱਗੇ ਤੇ ਉਹ ਦੋਨੇ ਮੁੰਡੇ ਆਏ ਜਿਨ੍ਹਾਂ ਨੇ ਬਿਲਕੁਲ ਨਸ਼ਾ ਧੁੱਤ ਕੀਤਾ ਹੋਇਆ ਸੀਗਾ, ਮਤਲਬ ਚਿੱਟੇ ਦਾ, ਤੇ ਉਹਨਾਂ ਨੇ ਐਕਟਿਵਾ ਲਿਆਣ ਕੇ ਤੇ ਮੇਰੀ ਮਿਸੇਜ ਦੇ ਪੈਰਾਂ 'ਚ ਮਾਰੀ। ਤੇ ਇਹ ਛੋਟੇ ਬੇਟੇ ਨੇ, ਇਸ ਬੇਟੇ ਨੇ ਕਿਹਾ ਵੀ ਅ, ਵੀਰ ਧਿਆਨ ਦੇ ਨਾਲ, ਕਹਿੰਦਾ ਤੂੰ ਜਾਣਦਾ ਨਹੀਂ ਮੈਨੂੰ ਕੌਣ ਹੈ। ਮੈਂ ਇੰਨੀ ਗੱਲ ਕਹਿ ਕੇ ਤੇ ਉਸੇ ਟਾਈਮ ਵੱਲ ਜਾਣੀ ਕਿ ਉਹਨੇ ਰੋੜੇ ਚਲਾਉਣੇ ਸ਼ੁਰੂ ਕਰਤੇ। ਇਹਦੇ ਸਿਰ ਆ ਸਿਰ ਪਾਟਾ ਆ ਬੇਟਾ ਛਡਾਉਣ, ਮੈਂ ਤੇ ਮੇਰਾ ਬੇਟਾ ਅਸੀਂ ਅੰਦਰੋਂ ਛਡਾਉਣ ਆਏ ਆ, ਉਹਨੇ ਸਾਡੇ ਵੀ ਮੇਰਾ ਵੀ ਦਾੜਾ ਫੜਿਆ ਔਰ ਮੈਂ- ਪੂਰੀ ਫੁਟੇਜ ਤੁਹਾਨੂੰ ਅਸੀਂ ਦਿੰਨੇ ਆ ਔਰ ਮੇਰੀ ਦਸਤਾਰ ਲਾਈ ਆ। ਦਾੜਾ, ਇੱਕ ਮਿੰਟ ਬੇਟਾ ਘਬਰਾਉਣੀ ਆ। ਦੇਖੋ ਇਧਰੋਂ ਦਾੜਾ ਦੇਖੋ, ਇਧਰੋਂ ਦਾੜਾ ਦੇਖੋ, ਸਾਰਾ ਦਾੜਾ ਜਿਹੜਾ ਪੁੱਟ ਦਿੱਤਾ ਉਹਨੇ ਇੱਕ ਪਾਸੋਂ।
ਮੈਂ ਪੈਸਾ ਚਲਾਉਂਗਾ, ਮੇਰੇ ਤੇ ਤੁਸੀਂ ਪਰਚਾ ਨਹੀਂ ਕਰਾ ਸਕਦੇ ਤੇ ਮੈਂ ਤੁਹਾਨੂੰ ਛੱਡਣਾ ਨਹੀਂ, ਮੈਂ ਤੁਹਾਨੂੰ ਮਾਰਨਾ।
ਇਹ ਗੱਲ ਰਾਤ ਕਹਿ ਗਿਆ ਸੀਗਾ ਜੀ?
ਆਹ ਮੁੰਡੇ ਦੇ ਉੱਤੇ ਹਮਲਾ ਕੀਤਾ।
ਤੋ ਦੇਖ ਸਕਦੇ ਹੋ ਕਿ ਜਿਹੜੇ ਹੁਣ ਅ, ਤਸਵੀਰ ਦਿਖਾਈ ਜਾ ਰਹੀ ਹੈ, ਦੱਸਿਆ ਕਿ ਇਸ ਲੜਕੇ ਉੱਤੇ ਵੱਲੋਂ ਜਿਹੜਾ ਕਿ ਹਮਲਾ ਕੀਤਾ ਗਿਆ ਸੀਗਾ।
ਮੈਂ ਕਹਿੰਦੀ ਹਾਂ ਮੇਰਾ ਕੀਰਤਨ ਦੇ ਬਾਹਰ ਮੇਰਾ ਮੁੰਡਾ ਡਰਾਈਵਰ ਦਾ ਕੰਮ ਕਰਦਾ, ਕੱਲ ਨੂੰ ਜੇ ਅਭੀ ਨਵੀ ਹੋ ਗਈ, ਮੇਰੇ ਸਾਰੇ ਪਰਿਵਾਰ ਤੇ ਜ਼ਿੰਮੇਵਾਰ ਇਹ ਮੁੰਡਾ ਤੇ ਜਿਹੜੇ ਜਿੰਦੇ ਨਾਲ ਸੀ ਇਹ ਸਾਰੇ
ਰਿਸ਼ਤੇਦਾਰੀ ਪੈਂਦੀ ਵੀ ਇਹ
ਉਹ ਭੈਣ ਜੀ ਇੱਥੇ ਰਹਿੰਦੀ ਆ।
ਗੱਡੀ ਤੇ ਜਿਹੜੀ ਪੰਨੀ ਆ ਦੇਖੋ, ਮੋਟਰਸਾਈਕਲ ਰਿਸ਼ਤੇਦਾਰਾਂ ਦਾ ਖੜਾ ਆ, ਮੋਟਰਸਾਈਕਲ ਤੇ ਦਾਤਰ ਮਾਰ ਕੇ ਸਾਰੇ ਮੋਟਰਸਾਈਕਲ
ਮੋਟਰਸਾਈਕਲ ਗੇਟ ਦੇ ਅੰਦਰ ਖੜਾ ਸੀਗਾ, ਮੋਟਰਸਾਈਕਲ ਤੇ ਦਾਤਰ ਮਾਰੇ ਆ।
ਗੋਲੀਆਂ ਚਲਾਈਆਂ ਉਹਨਾਂ ਨੇ।
ਔਰ ਆ ਦਾੜਾ ਦੇਖੋ
ਤੇਲ ਲੈ ਕੇ ਆਏ, ਪੈਟਰੋਲ ਲੈ ਕੇ ਆਏ ਸਾਡੇ ਘਰ ਨੂੰ ਅੱਗ ਲਾਉਣ ਵਾਸਤੇ।
ਅੱਛਾ, ਪੈਟਰੋਲ ਵੀ ਲੈ ਕੇ ਆਏ ਸੀ?
ਪੈਟਰੋਲ ਲੈ ਕੇ ਆਏ, ਇੰਨੀ ਗੰਦੀ ਗਾਲ ਕੱਢੀ, ਸਾਰਾ ਸਾਰਾ ਮੁੰਡਾ ਗਵਾਹ।
ਸਾਈਡ ਤੋਂ ਸਾਰਾ
ਆ ਪੈਟਰੋਲ ਲੈ ਕੇ ਆਏ ਆ, ਗੱਡੀ ਨੂੰ ਅੱਗ ਲਾਉਣ ਲੱਗੇ ਸੀਗੇ।
ਭਾਜੀ ਪੁਲਿਸ ਵਾਲੇ ਆਏ ਸੀ, ਬਹੁਤ ਇਮਾਨਦਾਰ ਸਾਡੀ ਹੈਲਪ ਕੀਤੀ ਉਹਨਾਂ ਨੂੰ। ਉਹਨਾਂ ਨੂੰ ਕਹਿੰਦਾ ਮੈਂ ਛੱਡਣਾ ਨਹੀਂ, ਜੋ ਤੁਸੀਂ ਮਰਜ਼ੀ ਕਰ ਲਓ, ਮੇਰੇ ਤੇ ਪਰਚਾ ਕਰ ਲਾ, ਜੋ ਮਰਜ਼ੀ ਕਰ ਲਾ।
ਸੋ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੇ ਕਰ ਰਹੇ ਨਿਊ RAJ NAGar ਦੇ ਵਿੱਚ ਜਿਹੜਾ ਵਿਵਾਦ ਹੋਇਆ ਔਰ ਮੁਹੱਲੇ ਦੇ ਵਿੱਚ ਕਾਫੀ ਲੜਾਈ ਝਗੜਾ ਰਾਤ ਹੋਇਆ, ਉੱਥੇ ਹੀ ਤੁਸੀਂ ਦੇਖ ਸਕਦੇ ਹੋ।
ਸਾਡੇ ਨਾਲ ਜਿਹਨੇ ਸ਼ੁਰੂਆਤ ਕੀਤੀ।
ਇਹ ਰਿਸ਼ਤੇਦਾਰੀ ਕਦੀ ਪੈਂਦੀ ਹੈ ਬੁਲਾ
ਹੱਥ ਕਰੋ ਇੱਕ ਮਿੰਟ, ਮੇਰਾ ਨਾਮ ਬੋਲੋ। ਮੈਂ ਸਾਰੇ ਸਿੱਖ ਜਥੇਬੰਦੀਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰਾ ਨਾਮ ਭਾਈ ਫਤਿਹ ਸਿੰਘ, jalandhar ਨਿਊ RAJ NAgar ਬਸਤੀ ਬਾਬਾ ਖੇਲ ਦਾ ਮੈਂ ਰਹਿਣ ਵਾਲਾ ਜੀ। ਆ ਮੇਰਾ ਮਕਾਨ ਆ, ਮੇਰੀ ਗੱਡੀ ਡੈਮੇਜ ਕੀਤੀ ਆ। ਮੇਰੇ ਬੇਟੇ ਦਾ ਜਿਹੜਾ ਮੇਰੇ ਨਾਲ ਤਬਲਾ ਵਜਾਉਂਦਾ ਕੀਰਤਨ ਤੇ ਸ੍ਰੀ ਦਰਬਾਰ ਸਾਹਿਬ ਤੱਕ ਮੇਰੀਆਂ ਹਾਜ਼ਰੀਆਂ ਤੁਸੀਂ ਨੈਟ ਤੇ ਦੇਖ ਸਕਦੇ ਹੋ। ਔਰ ਮੇਰੇ ਬੱਚੇ ਦਾ ਉਹਨਾਂ ਨੇ ਆ ਪੂਰਾ ਦਾੜਾ ਖੋਤਾ, ਮੇਰੇ ਕੇਸਾਂ ਨੂੰ ਪੱਟਿਆ, ਮੇਰੀ ਦਸਤਾਰ ਲਾਈ ਆ ਔਰ ਮੇਰੀ ਸਿੰਘਣੀ ਨੂੰ ਗਸਤੀਏ ਤੱਕ ਉਹਨਾਂ ਨੇ ਮਤਲਬ ਵਲਡਿੰਗ ਬੋਲਿਆ। ਔਰ ਘੱਟੋ ਘੱਟ ਨਹੀਂ ਦੋ ਢਾਈ ਸੌ ਮੁੰਡਾ, ਉਹ ਸਾਰੀ ਫੁਟੇਜ, ਉਹ ਨੰਗੀਆਂ ਕਿਰਪਾਨਾਂ ਦੀ ਫੁਟੇਜ ਸਾਡੇ ਕੋਲ ਆ ਗਈ, ਮੈਂ ਸਾਰੀਆਂ ਤੁਹਾਨੂੰ ਦਿੰਦਾ, ਉਹ ਵਾਇਰਲ ਕਰ ਦਿਓ ਹਾਂਜੀ, ਆ ਸਾਰੇ ਕੈਮਰੇ ਲੱਗੇ ਆ, ਮੈਂ ਸਾਰੇ ਤੁਹਾਨੂੰ ਮੈਂ ਕਰਵਾ ਦਿੰਦਾ, ਕਰਵਾ ਦਿੰਦਾ।
ਜੀ। ਤੇ ਕਢਵਾਈ ਸਰ ਸੀਸੀਟੀਵੀ?
ਉਹਨਾਂ ਵੀ ਸਾਡੇ ਕੋਲ ਮੂਵੀਆਂ।
ਹਲੇ ਤੱਕ ਕੋਈ ਵੀਡੀਓ ਹੈਗੀ ਤੁਹਾਡੇ ਕੋਲ ਜਿਹੜੀ ਆਏ ਜਿਹੜੇ ਮੁੰਡੇ?
ਅਸੀਂ ਤਾਂ ਹੁਣ ਘਰ ਆਏ ਆ।
ਤੇ ਮੈਡੀਕਲ ਕਦੋਂ ਰਾਤ ਕਰਵਾਇਆ ਤੁਸੀਂ?
ਹਾਂਜੀ ਹਾਂਜੀ ਰਾਤ ਰਾਤ ਹੀ ਚਲੇ ਗਏ, ਉਸੇ ਟਾਈਮ ਸਾਨੂੰ ਪੁਲਿਸ ਵਾਲੇ ਸਿਵਲ ਚ ਲੈ ਕੇ ਗਏ। ਵੀਡੀਓ ਦਿਖਾਇਓ।
ਅੱਛਾ, ਵੀਡੀਓ ਬਣ ਗਈ ਹੈ।
ਸਾਡੀ
ਮੌਕੇ ਤੇ ਵੀਡੀਓ ਨਹੀਂ ਬਣਾਈ ਕਿਸੇ ਨੇ?
ਕਰ ਰਹੀ ਆ, ਅਸੀਂ ਪੁਲਿਸ ਦਾ ਧੰਨਵਾਦ ਕਰਦੇ ਹਾਂ ਔਰ ਸਾਡੇ ਇੱਥੋਂ ਦੇ ਮੇਅਰ ਸਾਹਿਬ ਧੀਰ ਸਾਹਿਬ, ਉਹਨਾਂ ਨੇ ਰਾਤੀ ਪੁਲਿਸ ਨੂੰ ਫੋਨ ਕਰਕੇ ਧੀਰ ਸਾਹਿਬ ਨੇ ਉਹ ਮੇਅਰ ਸਾਹਿਬ ਨੇ
ਇੱਧਰ ਦਿਖਾਓ ਭਾਈ, ਇੱਧਰ ਫੋਨ ਕਰੋ।
ਦਿਖਾਓ ਭਾਜੀ।
ਉਹਨਾਂ ਦਾ ਫੋਨ ਆ
ਸੋ ਦੇਖ ਸਕਦੇ ਹੋ ਸੀਸੀਟੀਵੀ ਫੁਟੇਜ ਹੈ।
ਸਾਡੇ ਰਿਸ਼ਤੇਦਾਰ ਆਏ ਸਾਨੂੰ।
ਜੇ ਪੁਲਿਸ ਮੁਲਾਜ਼ਮ ਨਾ ਆਉਂਦੇ ਗੱਡੀਆਂ ਭਰ ਕੇ ਜੀ, ਮੈਂ ਕਹਿੰਦਾ ਵੀ ਮਤਲਬ ਸਾਡੀ ਜਾਨ ਬਚਣੀ ਔਖੀ ਸੀ।
ਵਾਰੋ ਵਾਰੀ ਭਾਜੀ ਨਾਲ।
ਹਾਂ ਹਾਂ ਸੈਂਡ ਕਰਵਾਉਣਾ। ਸੋ ਤਸਵੀਰਾਂ ਤੁਹਾਨੂੰ jalandhar ਜਿਹੜਾ ਨਿਊ RAJ NAGar ਦੀਆਂ ਸਾਂਝੇ ਕਰ ਰਹੇ, ਜਿੱਥੇ ਕਿ ਵਿਵਾਦ ਤੋਂ ਬਾਅਦ ਦੇਖੋ ਹਾਲਾਤ ਕਿਸ ਤਰੀਕੇ ਮੁਹੱਲੇ ਦੇ ਬਣੇ ਹੋਏ ਆ, ਗਲੀ ਦੇ ਵਿੱਚ ਹਾਲਾਤ ਕਿਸ ਤਰੀਕੇ ਦੇ ਬਣੇ ਹੋਏ ਆ। ਔਰ ਜਿਸ ਘਰ ਦੇ ਉੱਪਰ ਹਮਲਾ ਹੋਇਆ, ਘਰ ਦੀਆਂ ਤਸਵੀਰਾਂ ਤੁਹਾਨੂੰ ਸਾਂਝੇ ਕਰ ਰਹੇ ਆ। ਥਾਣਾ ਬਸਤੀ ਬਾਵਾ ਖੇਲ ਦੇ ਅਧੀਨ ਸਾਰਾ ਇਹ ਵਿਵਾਦ ਹੋਇਆ ਔਰ ਕਾਫੀ ਪਥਰਾਵ ਜਿਹੜਾ ਇਸ ਘਰ ਦੇ ਉੱਪਰ ਕੀਤਾ ਗਿਆ। ਔਰ ਦੱਸਣ ਮੁਤਾਬਕ ਜੋ ਕਿ ਪਰਿਵਾਰਕ ਮੈਂਬਰ ਦੱਸ ਰਹੇ ਕਿ ਰਾਤ ਕੋਈ ਜਿਹੜੇ ਦੋ ਕਤੂਰੇ ਸੀਗੇ ਜਿਹੜੇ ਇਹਨਾਂ ਨੇ ਨਵੇਂ ਰੱਖੇ ਡੋਗੀ ਆ, ਉਹਨਾਂ ਦੇ ਵਿੱਚ ਮੋਟਰਸਾਈਕਲ ਜਿਹੜਾ ਮੁੰਡਿਆਂ ਨੇ ਮਾਰਿਆ, ਤਾਂ ਉਸ ਤੋਂ ਬਾਅਦ ਜਿਹੜਾ ਪਰਿਵਾਰਕ ਮੈਂਬਰ ਦੱਸ ਰਹੇ ਕਿ ਵਿਵਾਦ ਜਿਹੜਾ ਹੋਇਆ ਤਾਂ ਉਸ ਤੋਂ ਬਾਅਦ ਹੀ ਬੰਦੇ ਜਿਹੜੇ ਆ ਕੇ ਹਮਲਾ ਕਰਨਾ ਜਿਨ੍ਹਾਂ ਨੇ ਸ਼ੁਰੂ ਕਰ ਦਿੱਤਾ। ਦੋ ਵਿਅਕਤੀ ਪਹਿਲਾਂ ਆਏ ਨੇ, ਬਾਕੀ ਉਸ ਤੋਂ ਬਾਅਦ ਮੁੰਡੇ ਹੋਰ ਜਿਹੜੇ ਆ ਬੁਲਾਏ ਗਏ ਆ। ਔਰ ਘਰ ਦੇ ਬਾਹਰ ਖੜੀ ਗੱਡੀ ਦਾ ਵੀ ਨੁਕਸਾਨ ਜਿਹੜਾ ਕੀਤਾ ਗਿਆ ਔਰ ਘਰ ਦੇ ਅੰਦਰ ਸ਼ੀਸ਼ੇ ਤੱਕ ਜਿਹੜੇ ਨੇ ਤੋੜ ਦਿੱਤੇ ਗਏ ਆ ਔਰ ਘਰ ਦੇ ਅੰਦਰ ਇੱਟਾਂ ਜਿਹੜੀਆਂ ਦੱਸਣ ਦੇ ਮੁਤਾਬਕ ਜਿਹੜੀਆਂ ਮਾਰੀਆਂ ਗਈਆਂ। ਕਾਫੀ ਜਿਹੜਾ ਝਗੜਾ ਇਸ ਜਗ੍ਹਾ ਦੇ ਉੱਪਰ ਹੋਇਆ।
ਦੋ ਜਣੇ ਦੋ ਜਣੇ ਪਹਿਲਾਂ ਐਕਟਿਵਾ ਤੇ ਸੀ, ਜਦੋਂ ਸਾਡੇ ਨਾਲ ਬਹਿਸ ਸ਼ੁਰੂ ਹੋ ਗਈ, ਇਹਨੇ ਮੇਰੇ ਭਰਾ ਨੂੰ ਮਾਰਨਾ ਸ਼ੁਰੂ ਕਰਤਾ। ਉਸ ਤੋਂ ਬਾਅਦ ਉਹਨੇ ਪਤਾ ਨਹੀਂ ਫੋਨ ਕੀਤਾ ਜਾਂ ਕੀ ਕੀਤਾ, ਦੋ ਮਿੰਟ ਚ ਮੁੰਡਾ- ਅਸੀਂ ਸਿਰਫ ਅੰਦਰ ਵੜ ਕੇ ਕੁੰਡਾ ਹੀ ਲਾਇਆ।
ਨਹੀਂ, ਜਿਹੜੇ ਲੜਕੇ ਦੀ ਤੁਸੀਂ ਫੋਟੋ ਦਿਖਾ ਰਹੇ ਹੋ ਉਹ ਲੜਕਾ ਉਹ ਨਾਲ ਸੀ?
ਹਾਂਜੀ, ਉਹ ਲੜਕੇ ਨੇ ਸ਼ੁਰੂਆਤ ਕੀਤੀ ਹੈ। ਉਹ ਐਕਟਿਵਾ ਤੇ ਬਾਈਕ ਤੇ ਉਹਨੇ ਕਿਹਾ ਸੀਗਾ ਤੂੰ ਹੌਲੀ ਚਲਾ, ਤੇ ਉਹਨੇ ਕਹਿੰਦਾ ਸੀ ਤੂੰ ਮੈਨੂੰ ਜਾਣਦਾ ਹੈ?
ਅੱਛਾ, main ਉਹ ਸੀ।
ਤੇ ਜਿਹੜੇ ਜਿਹੜੇ ਲੜਕੇ ਤੁਸੀਂ ਦੱਸ ਰਹੇ ਕਿ ਬਾਅਦ ਵਿੱਚ ਬੁਲਾਏ, ਉਹ ਕਿੰਨੀ ਕੁ ਦੇਰ ਬਾਅਦ ਆਏ ਆ?
ਉਹ ਦੋ ਦੋ ਪੰਜ ਮਿੰਟ ਨੂੰ ਸਰ ਅਸੀਂ ਇੱਥੇ ਖੜੇ ਸੀਗੇ, ਇੱਥੋਂ ਅਸੀਂ ਅੰਦਰ ਜਾ ਕੇ ਕੁੰਡਾ ਲਾਇਆ, ਕਿੰਨਾ ਕੁ ਪਿਆ ਹੋਊਗਾ। ਉਹਨਾਂ ਨੇ ਸੱਟ ਵੱਟੇ ਮਾਰਨਾ ਸ਼ੁਰੂ ਕਰਤੇ, ਮੰਡੀ ਇੰਨੀ ਜਲਦੀ ਆ ਗਈ।
ਆਹ ਦੇਖੋ ਆਹ ਦੇਖੋ ਸਰ, ਬੇਟੇ ਦੇ ਪੈਰ ਲੱਗੇ ਆ,
ਇੰਨੀ ਜਲਦੀ ਸਾਨੂੰ ਘਰਦਿਆਂ ਨੇ
ਦਿਖਾਇਆ ਦਿਖਾਇਆ।
ਖੂਨ ਦੇ ਭਿੱਜੇ ਪੈਰ ਲੱਗੇ ਆ, ਇੱਥੋਂ ਖਿੱਚ ਖਿੱਚ ਕੇ ਉਹ ਬਾਹਰ ਲਿਆਉਂਦੇ।
ਧੱਕਾ ਲਾ ਕੇ ਗੇਟ ਲਾਇਆ ਤਾਂ ਅੰਦਰ ਭੱਜੇ।
ਸਾਡੀ ਜਾਨ ਤੇ ਹਮਲਾ ਕਰਨ ਨੂੰ ਉਹ ਪੂਰੇ ਪੂਰੇ ਆਏ ਸੀ, ਉਹ ਮਾਰੇ ਸਾਨੂੰ।
ਮਤਲਬ ਇਰਾਦੇ ਨਾਲ ਹੀ ਆਏ ਸੀ ਕਿ ਹਮਲਾ ਕਰਨਾ।
ਸਾਡੀਆਂ ਸਾਰੀਆਂ
ਮਹਾਰਾਜ ਜੀ, ਪੂਰਾ ਇਰਾਦਾ ਇਰਾਦਾ ਕਤਲ ਆ, ਇਰਾਦਾ ਕਤਲ ਆ। ਕੋਈ ਮਤਲਬ ਉਹਨਾਂ ਕੋ ਕਮੀ ਨਹੀਂ ਛੱਡੀ ਮੇਰੇ ਬੱਚਿਆਂ ਨੂੰ ਮਾਰਨ ਦੀ। ਇਹ ਗੁਰੂ ਰਾਮਦਾਸ ਬਚਾ ਗਿਆ। ਮੈਂ ਬਾਰ-ਬਾਰ ਇਹੀ ਕਹਿੰਦਾ, ਇੱਕ ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ, ਹਾਂਜੀ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਸਾਡੀ ਜਿਹੜੀ ਸਿਕਿਉਰਿਟੀ ਇੱਥੇ ਵਧਾਈ ਜਾਵੇ।
ਤੇ ਵੇਖਿਆ ਉੱਪਰ ਵੱਟੇ ਕਿੰਨੇ ਗਏ।
ਮੈਂ ਮੈਨੂੰ ਮੈਨੂੰ ਪੁਲਿਸ ਮੁਲਾਜ਼ਮ ਦਿੱਤੇ ਜਾਣ। ਬੇਨਤੀ ਜਿੰਨੀ ਸਿੱਖ ਜਥੇਬੰਦੀਆਂ, ਮੈਂ ਆਪਣਾ ਨੰਬਰ ਬੋਲ ਦਿੱਤਾ, ਦੁਬਾਰਾ ਬੇਟੀ ਬੋਲ ਦਿੰਦੀ ਆ। ਬੇਟਾ, ਨੰਬਰ ਬੋਲੀ ਮੇਰਾ।
ਤੁਹਾਡੇ ਉਦਾਂ ਹਲੇ ਮੋਟਵਾਨਾਂ ਨਾਲ ਗੱਲਬਾਤ ਹੋਈ ਹੈ ਕੋਈ ਕਿਸੇ ਨਾਲ?
ਇੱਕ ਮਿੰਟ ਜੀ, ਆ ਨੰਬਰ ਬੋਲਿਓ।
ਸੱਤ ਨੌਂ ਅੱਠ ਛੇ ਤਿੰਨ ਅੱਠ ਛੇ ਨੌਂ ਅੱਠ ਦੋ, ਫਤਿਹ ਸਿੰਘ ਨਾਮ ਆ।
ਜੀ।
ਤੇ ਸਾ ਮੈਂ ਸਾਰੇ ਜਥੇਬੰਦੀਆਂ ਬੇਨਤੀ ਕਰਦਾ ਵੀ ਛੇਤੀ ਤੋਂ ਛੇਤੀ ਪਹੁੰਚੋ ਸਾਰੇ ਜਥੇਬੰਦੀਆਂ, ਕਿਉਂਕਿ ਮੇਰਾ ਵੀ ਦਾੜਾ ਪੱਟਿਆ, ਮੇਰੇ ਕੇਸ ਪੁੱਟੇ ਉਹਨਾਂ ਨੇ ਔਰ ਬੇਟੇ ਦੀ ਪੂਰੀ ਇੱਕ ਪਾਸੇ ਦੀ ਦਾੜੀ ਉਹਨਾਂ ਨੇ ਜਿਹੜੀ ਆ ਉਹ ਪੁੱਟ ਦਿੱਤੀ ਆ।
ਕਿਹੜੇ ਜਗ੍ਹਾ ਦਾ ਏਰੀਆ ਵੀ ਦੱਸ ਦਿਓ।
ਮੈਂ ਤੁਹਾਨੂੰ ਔਰ ਛੋਟੇ ਬੇਟੇ ਦੀ ਉਹ ਦੇਖੋ ਚੈਨੀ ਲਾਈ ਆ, ਉਹ ਦੇਖੋ ਅੱਖਾਂ ਤੋਂ ਤੇ ਸਿਰ ਦੇ ਉਹ ਸਾਰੇ ਨਿਕਲ ਆ।
ਛੋਟਾ ਬੇਟਾ ਦੀ ਅੱਖ ਗਾਲ
ਇੰਨਾ ਖੂਨ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਵੀ ਕਿੰਨਾ ਖੂਨ ਹੋਇਆ ਔਰ ਅਸੀਂ ਭੱਜ ਕੇ ਆਪਣੀਆਂ ਜਾਨਾਂ ਬਚਾਈਆਂ। ਮੇਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਔਰ ਸਿੱਖ ਜਥੇਬੰਦੀਆਂ ਨੂੰ ਬੇਨਤੀ ਆ, ਛੇਤੀ ਤੋਂ ਛੇਤੀ ਜੇ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਦੀ ਬਹੁਤ ਕਰਦੇ ਆ ਔਰ ਇਸ ਕਰਕੇ ਮੈਂ ਅੱਜ ਮੁਸੀਬਤ ਵਿੱਚ ਆ। ਸਾਰੇ ਜਥੇਬੰਦੀਆਂ ਨੂੰ ਬੇਨਤੀ ਆ ਕਿ ਜਥੇਬੰਦੀਆਂ ਜਿੰਨੀਆਂ ਵੀ ਆ, ਉਹ ਇਸ ਦਸਤਾਰ ਦਾ ਔਰ ਇਸ ਦਾੜੇ ਦਾ ਮੁੱਲ ਪਾਉਣ ਵਾਸਤੇ ਛੇਤੀ ਤੋਂ ਛੇਤੀ ਪਹੁੰਚੋ।
ਸਰ, ਰਾਤ ਤੋਂ ਰਾਤ ਤੋਂ ਲੈ ਕੇ ਪੁਲਿਸ ਤੁਸੀਂ ਕਹਿੰਦੇ ਇੱਥੇ ਪਹਿਰਾ ਦਿੰਦੀ ਰਹੀ ਹੈ, ਤੇ ਹੁਣ ਪੁਲਿਸ ਨੇ ਕੀ ਐਕਸ਼ਨ ਲਿਆ ਕੋਈ ਹੁਣ ਤੱਕ?
ਹਾਂਜੀ ਹਾਂਜੀ। ਹੁਣ ਮੈਨੂੰ ਭਾਜੀ ਸਰਜੀਤ ਸਿੰਘ ਹੋਣਾ ਦਾ ਹੁਣੇ ਫੋਨ ਆ ਰਿਹਾ, ਇਸ ਤੋਂ ਬਾਅਦ ਉੱਥੇ ਚੱਲਾਂਗੇ। ਉਹਨਾਂ ਨੇ ਕਿਹਾ ਵੀ ਤੁਸੀਂ ਆਓ, ਅਸੀਂ ਪਰਚਾ ਦਰਜ ਕਰਦੇ ਹਾਂ। ਤਿੰਨੇ ਮੁੰਡੇ ਰਾਤ ਫੜ ਕੇ ਲੈ ਗਏ, ਪਰ ਅਸੀਂ ਹਜੇ ਵੀ ਡਰੇ ਹਾਂ ਕਿਉਂਕਿ ਉਹ ਰਾਤੀ ਧਮਕੀ ਦੇ ਕੇ ਗਿਆ, ਕਹਿੰਦਾ ਮੈਂ ਛੇ ਦਿਨ ਹੋਏ ਆਸਟ੍ਰੇਲੀਆ ਤੋਂ ਆਏ ਨੂੰ, ਮੈਂ ਅੱਜ ਤੱਕ ਪਰਚਾ ਆਪਣੇ ਤੇ ਹੋਣ ਨਹੀਂ ਦਿੱਤਾ।
ਜੀ।
ਇਹ ਇੱਥੇ ਸਾਰੇ ਮੇਰੇ ਕੋਲ ਪੈਸਾ ਬਹੁਤ ਆ।
ਮੇਰੇ ਤੋਂ ਪੈਸਾ ਬਥੇਰਾ, ਮੈਂ ਪਰਚਾ ਨਾ ਮੈਂ ਕੰਪਲੇਂਟ ਤੁਹਾਡੇ ਤੇ ਕਰਨੀ ਹੈ, ਨਾ ਮੈਂ ਪਰਚਾ ਆਪਣੇ ਤੇ ਹੋਣ ਦੇਣਾ ਹੈ।
ਨਹੀਂ, ਉਹ ਜਿਹੜੇ ਲੜਕੇ ਰਾਤ ਫੜ ਲਏ ਸੀਗੇ?
ਮੇਰੇ ਤੋਂ ਪੈਸਾ ਬਥੇਰਾ।
ਹਾਂਜੀ ਹਾਂਜੀ, ਉਹ ਪੁਲਿਸ ਨੂੰ ਪੁਲਿਸ ਪੁਲਿਸ ਵੀ ਇਹ ਗੱਲ ਦੱਸੂਗੀ ਵੀ ਪੁਲਿਸ ਨੂੰ ਵੀ ਉਹਨਾਂ ਨੇ ਕੰਜਰਾ ਕੁੱਤੇ ਦਾ ਬੋਲਿਆ, ਕਹਿੰਦੇ ਤੁਹਾਨੂੰ ਕਿਹੜੇ ਕੰਜਰ ਨੇ ਬੁਲਾਇਆ, ਤੁਸੀਂ ਕੌਣ ਹੁੰਨੇ ਆ?
ਉਹ ਮੁੰਡੇ ਵੱਲੋਂ ਇਹ ਗੱਲ, ਉਹ ਪੁਲਿਸ ਦੇ ਮੂੰਹ ਤੇ ਕਹਿ ਰਿਹਾ ਸੀ ਇਹ ਗੱਲ। ਜੇ ਸੌ ਨੰਬਰ ਤੇ ਕੰਪਲੇਂਟ ਕੀਤੀ, ਦੋ ਪੁਲਿਸ ਵਾਲੇ ਬਾਈਕ ਤੇ ਆਏ, ਉਹਨਾਂ ਨੂੰ ਕਹਿ ਰਿਹਾ ਸੀ, ਕਹਿੰਦਾ ਨਾ ਮੇਰੇ ਤੇ ਪਰਚਾ
ਪੁਲਿਸ ਨੂੰ ਮੁੰਡਾ ਕਹਿਣ ਡਿਆ। ਦੇਖੋ ਹਾਂਜੀ,
ਹੂੰ
ਹੋਣ ਲੱਗਾ, ਨਾ ਮੈਂ ਹੋਣ ਦੇਣਾ, ਨਾ ਮੈਂ ਕੋਈ ਕੰਪਲੇਂਟ
ਪੁਲਿਸ ਨੂੰ ਬਹੁਤ ਬੋਲਿਆ ਜੀ ਉਹ।
ਭਾਜੀ ਬਹੁਤ ਵਧੀਆ ਪੁਲਿਸ
ਕਰਨੀ ਤੇ
ਫੇਰ ਉਹ ਭਾਜੀ
ਨਹੀਂ, ਰਾਤ ਨਹੀਂ, ਜਿਹੜੇ ਬੰਦੇ ਰਾਤ ਪੁਲਿਸ ਲੈ ਗਈ ਹੈ
ਆਸਟ੍ਰੇਲੀਆ ਤੋਂ
ਹਾਂਜੀ ਹਾਂਜੀ,
ਉਹ ਬੰਦੇ ਤੇ ਹੁਣ ਐਕਸ਼ਨ ਕੀ ਲਿੱਤਾ ਗਿਆ ਹੁਣ ਤੱਕ?
ਸੰਧੂ ਉਹਦਾ ਨਾਮ ਆ।
ਨਹੀਂ ਹਜੇ ਉਹ ਸਾਨੂੰ ਬੁਲਾ ਰਿਹਾ
ਅੱਜ ਜਾ ਕੇ ਪਤਾ ਲੱਗੂ।
ਨਹੀਂ, ਰਾਤ ਪੁਲਿਸ ਬੰਦਿਆਂ ਨੇ ਬੰਦੇ ਛੱਡਤੇ ਸੀ ਜਾਂ ਰੱਖੇ ਪੁਲਿਸ ਨੇ ਰਾਤ ਪੂਰੇ?
ਸੀਗੇ, ਇਹ ਹੁਣ ਜਾ ਕੇ ਪਤਾ ਸਾਡੇ ਹੁੰਦਾ ਲੈ ਗਏ
ਇਹ ਹੁਣ ਜਾ ਕੇ ਪਤਾ ਸਾਡੇ ਹੁੰਦੇ ਲੈ ਗਏ ਸਾਨੂੰ ਇਸ ਗੱਲ।
ਕਿਉਂਕਿ ਜੇ ਤੇ ਕੋਈ ਐਕਸ਼ਨ ਨਹੀਂ ਕੀਤਾ ਫਿਰ ਪੁਲਿਸ ਨੇ ਰਾਤ ਨਹੀਂ ਰੱਖੇ ਹੋਣਗੇ ਉਹ।
ਇਹ ਜਾ ਕੇ ਪਤਾ ਲੱਗੂ, ਸਾਨੂੰ
ਇਹ ਜਾ ਕੇ ਪਤਾ ਲੱਗਦਾ।
ਤੁਹਾਡੀ ਕੋਈ ਸਵੇਰੇ ਗੱਲਬਾਤ ਹੋਈ ਪੁਲਿਸ ਪ੍ਰਸ਼ਾਸਨ ਨਾਲ?
ਬੁਲਾ ਰਹੇ, ਸਾਨੂੰ ਬੁਲਾ ਰਹੇ ਆ, ਸਾਨੂੰ ਬੁਲਾ ਰਹੇ ਆ।
ਮੇਰੀ ਹੁਣ ਦੋ ਤਿੰਨ ਵਾਰੀ ਹੋਈ, ਹੁਣ ਕਾ ਬੁਲਾ ਰਿਹਾ ਜੀ ਸਾਨੂੰ, ਤੁਸੀਂ ਜਾ ਕੇ ਸਾਡੇ ਨਾਲ ਕਿਰਪਾ ਕਰੋ।
ਸਾਡੇ ਹਸਪੀਟਲ ਵਾਲਿਆਂ ਨੇ ਨਹੀਂ ਸੁਣਿਆ, ਸਾਡੇ ਬੱਚਿਆਂ ਨੇ ਐਡਮਿਟ ਨਹੀਂ ਕੀਤੀ, ਉਹਨਾਂ ਨੇ ਕੋਈ ਟਾਂਕਾ ਨਹੀਂ ਲਾਇਆ। ਮੇਰਾ ਮੁੰਡਾ ਚੱਕਰ ਖਾ ਕੇ ਡਿੱਗਣ ਡਿਆ, ਛੋਟਾ ਮੁੰਡਾ, ਮੇਰੇ ਅੱਖ ਨੂੰ ਸੱਟ ਲੱਗੀ ਆ, ਉਹ ਭਤੀਜੇ ਮੇਰੇ ਲੱਗੀ ਆ, ਕੋਈ ਦਵਾਈ ਨਹੀਂ ਦਿੱਤੀ ਉਹਨਾਂ ਨੇ, ਕੋਈ ਸੁਣਵਾਈ ਨਹੀਂ
ਹਸਪੀਟਲ ਵਾਲਿਆਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਨਾ ਸਾਡੇ ਬੱਚਿਆਂ ਨੂੰ ਦਾਖਲ ਕੀਤਾ, ਨਾ ਸਾਡੇ ਬੱਚਿਆਂ ਦੇ ਉਹਨਾਂ ਨੇ ਕੋਈ ਟਾਂਕੇ ਲਾਏ ਆ ਦਿੰਦੇ ਆ ਉਹ ਸਾਨੂੰ।
ਆਹ ਛੋਟੇ ਛੋਟੇ ਡੋਗੀ ਇਹਨਾਂ ਨੇ ਕਮਾਉਣ ਲੈ ਕੇ ਗਏ।
ਆਹ ਦੇਖੋ ਇਹ ਬੱਚਿਆਂ ਵਾਸਤੇ ਅਸੀਂ
ਸੋ ਦੇਖ ਸਕਦੇ ਕਿ ਇਹ ਜਿਹੜੇ ਛੋਟੇ ਡੋਗੀ ਰੱਖੇ ਆ ਜੀ, ਇਹਨਾਂ ਕਰਕੇ ਵਿਵਾਦ ਹੋਇਆ। ਇਹਨਾਂ ਨੂੰ
ਨਾ ਜੀ ਨਾ ਕੋਈ ਡੋਗਿਆਂ ਨੇ, ਇਹ ਤੇ ਸਿਰਫ ਥੱਲੇ ਖੇਲਣ ਡਿਆ ਸੀਗੇ, ਉਹਨੇ ਐਕਟਿਵਾ ਮਾਰੀ ਆ,
ਇਹਨਾਂ ਨੂੰ ਸੈਰ ਕਰਵਾ ਰਹੇ ਸੀਗੇ।
ਉਹਨਾਂ ਨੇ ਐਕਟਿਵਾ ਉੱਤੇ ਚੜਾਉਣ ਲੱਗੇ ਸੀ, ਇਹਨਾਂ ਵਿਚਾਰੇ
ਐਕਟਿਵਾ ਮਾਰਨ ਦੇ ਬਾਵਜੂਦ ਮੁੜ ਕੇ ਕਹਿੰਦਾ ਤੁਸੀਂ ਨਹੀਂ ਜਾਣਾ।
ਅਸੀਂ ਕਿਹਾ ਹੌਲੀ ਚਲਾ, ਤੇ ਤੋਂ ਹੀ ਹੰਗਾਮਾ ਸ਼ੁਰੂ ਹੋ ਗਿਆ।
ਸੇਵਾ ਕਰਦੇ ਸੀ, ਇਹਨਾਂ ਨੂੰ ਘੁਮਾਉਂਦੇ ਸੀ ਮੈਂ, ਜੋਗੀਆਂ ਨੂੰ ਘੁਮਾਉਂਦੇ ਸੀ, ਉੱਤੇ ਹੀ ਉਹ ਬੈਗ ਲੈ ਕੇ ਚੜ ਗਿਆ ਮੈਂ ਤੇ ਬੇਟੇ ਨੇ ਇੰਨਾ ਕਿਹਾ ਵੀ ਤੂੰ ਧਿਆਨ ਨਾਲ ਚਲਾਓ,
ਹੂੰ
ਚਲੋ ਛੋਟੇ ਡੋਗੀ ਆ ਤੇ ਤੁਸੀਂ ਕਹੋਗੇ ਹੀ ਡੋਗੀ ਛੋਟੇ ਬਾਹਰ ਘੁੰਮਦੇ ਵੇ ਕਹੋਗੇ ਹੀ।
ਇੱਥੋਂ ਹੀ ਬੋਲਣਾ ਪਿਆ। ਹਾਂ, ਬਾਹਰ ਤੋਂ ਬਾਹਰ ਹੀ ਘੁਮਾਉਣੇ ਸੀ ਕੁੱਤਿਆਂ ਨੂੰ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ ਇਹਨਾਂ ਤੋਂ ਕੋਈ ਨਹੀਂ, ਉਹਨੇ ਸਿਰਫ ਜਾਣ ਕੇ ਜਿੱਦਾਂ ਕੋਈ ਮਾਹੌਲ ਬਣਾਉਣਾ ਸੀ ਲੜਾਈ ਦਾ,
ਕੋਈ ਸਾਡੀ ਕੋਈ ਦੁਸ਼ਮਣੀ ਨਹੀਂ, ਪਰ ਉਹਨਾਂ ਦੁਸ਼ਮਣੀ ਸਾਡੇ ਨਾਲ
ਲੜਾਈ
ਐਕਟਿਵਾ ਮਾਰ ਕੇ ਤੇ
ਵਧਾਈ ਆ ਵੀ ਅਸੀਂ ਤੁਹਾਨੂੰ ਛੱਡਣਾ ਨਹੀਂ ਗਾ। ਰੱਬ ਜਾਣੇ
ਹੂੰ
ਮੁੜ ਕੇ ਬੇਟੇ ਨੇ ਕਿਹਾ, ਕਹਿੰਦਾ ਵੀ ਇਹ ਧਿਆਨ ਨਾਲ ਇਹਨਾਂ ਤੋਂ ਜਾਣਦਾ ਮਤਲਬ ਜਾਣ ਕੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰਦੇ ਮੁੜ ਕੇ
ਉਹਨਾਂ ਦੇ ਮਨ 'ਚ ਕੀ ਆ, ਸਾਨੂੰ ਨਹੀਂ ਪਤਾ।
ਸੋ ਬਿਲਕੁਲ ਜੀ, ਜਿਹੜਾ ਤੁਹਾਨੂੰ ਮਾਮਲਾ jalandhar ਦਾ ਸਾਂਝਾ ਕਰ ਰਹੇ ਹਾਂ ਔਰ ਰਾਤ ਪੁਲਿਸ ਆਈ ਹੈ ਔਰ ਦੱਸਿਆ ਜਾ ਰਿਹਾ ਕਿ ਤਿੰਨ ਬੰਦੇ ਇੱਥੋਂ ਦੀ ਪੁਲਿਸ ਰਾਤ ਲੈ ਗਈ ਸੀ।
ਮੁੰਡਾ।
ਥਾਣਾ ਬਸਤੀ ਬਾਬਾ ਖੇਲ ਦੀ ਪੁਲਿਸ ਇੱਥੇ ਆਈ ਸੀਗੀ, ਜਿਹੜੀ ਹੈ ਤਿੰਨ ਬੰਦੇ ਇੱਥੋਂ ਦੀ ਮੌਕੇ ਤੇ ਜਿਹੜੇ ਆ ਪੁਲਿਸ ਲੈ ਗਈ ਹੈ। ਔਰ ਵਿਵਾਦ ਜਿਹੜਾ ਦੱਸਿਆ ਜਾ ਰਿਹਾ ਕਿ ਜਿਹੜਾ ਰਾਗੀ ਪਰਿਵਾਰ ਹੈ ਜਿਹੜਾ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਹੁੰਦੇ ਨੇ, ਤਾਂ ਉੱਥੇ ਉਹਨਾਂ ਨੇ ਕਮੇਟੀ ਨੂੰ ਵੀ ਜਿਹੜਾ ਦੱਸ ਦਿੱਤਾ। ਔਰ ਨਿਊ ਰਾਜਨਗਰ ਦਾ ਤੁਹਾਨੂੰ ਇਹ ਮਾਮਲਾ ਸਾਂਝਾ ਕਰ ਰਹੇ ਹਾਂ ਔਰ ਦੂਜਾ ਪੱਖ ਸਾਡੀ ਖਬਰ ਦੇਖਦਾ ਹੋਵੇ ਤਾਂ ਉਹ ਵੀ ਪੱਖ ਆਪਣਾ ਸਾਡੇ ਨਾਲ ਜਨਤਕ ਕਰ ਸਕਦੇ ਨੇ। ਮੌਕੇ ਤੇ ਪੁਲਿਸ ਕੋਲੋਂ ਸਾਰਾ ਮਾਮਲਾ ਜਿਹੜਾ ਥਾਣਾ ਬਸਤੀ ਬਾਬਾ ਖੇਲ ਜਿਹੜਾ ਪਹੁੰਚ ਚੁੱਕਾ ਹੈ। ਸੋ ਵਿਵਾਦ ਤੁਹਾਨੂੰ ਨਿਊ ਰਾਜਨਗਰ jalandhar ਦਾ ਸਾਂਝਾ ਕੀਤਾ ਜਾ ਰਿਹਾ ਹੈ। ਲਗਾਤਾਰ ਤਸਵੀਰਾਂ ਨੇ, ਰਾਤ ਜਿਹੜਾ ਵਿਵਾਦ ਹੋਇਆ, ਸੋ ਖੁਦ ਹੀ ਦੇਖ ਲਓ ਕਿ ਘਰ ਦੇ ਬਾਹਰ ਜਿਹੜਾ ਡੋਗੀ ਜਿਹੜੇ ਘੁਮਾ ਰਹੇ ਸੀ ਤਾਂ ਉਹਨਾਂ ਨੂੰ ਜਿਹੜੇ ਸ਼ਾਇਦ ਉਹੀ ਉਸ ਤੋਂ ਲੈ ਕੇ ਛੋਟੇ ਜਿਹੇ ਵਿਵਾਦ ਨੂੰ ਲੈ ਕੇ ਜਿਹੜਾ ਮੋਟਰਸਾਈਕਲ ਉੱਪਰ ਜਿਹੜਾ ਵੱਜਿਆ ਉਹਨਾਂ ਦੇ ਸਾਈਡ ਤੇ ਲੱਗਾ ਤਾਂ ਇਹਨਾਂ ਨੇ ਰੋਕਿਆ। ਉਸ ਤੋਂ ਬਾਅਦ ਜਿਹੜਾ ਵਿਵਾਦ ਇੰਨਾ ਕਿ ਜਿਹੜਾ ਭਖ ਗਿਆ ਤਾਂ ਇੱਟਾਂ ਰੋੜੇ ਉਸ ਤੋਂ ਬਾਅਦ ਜਿਹੜੇ ਚੱਲੇ ਨੇ ਇਸ ਜਗ੍ਹਾ ਦੇ ਉੱਪਰ, ਜੋ ਪਰਿਵਾਰ ਦੇ ਦੱਸਣ ਮੁਤਾਬਕ ਕਿ ਰਾਤ ਸਾਰੇ ਹੀ ਜਿਹੜੇ ਵਿਅਕਤੀ ਜਿਹੜੇ ਉਹਨਾਂ ਨੇ ਬਾਹਰੋਂ ਬੁਲਾ ਕੇ ਤਾਂ ਇਹਨਾਂ ਤੇ ਹਮਲਾ ਕਰ ਦਿੱਤਾ। jalandhar ਦੀਆਂ ਤੁਹਾਨੂੰ ਤਸਵੀਰਾਂ ਨਿਊ ਰਾਜਨਗਰ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਔਰ ਪੁਲਿਸ ਪ੍ਰਸ਼ਾਸਨ ਅੱਗੇ ਵੀ ਜਿਹੜੀ ਹੈ ਉਹਨਾਂ ਨੇ ਗੁਜ਼ਾਰਿਸ਼ ਕੀਤੀ ਹੈ ਕਿ ਸਾਡੀ ਜਿਹੜੀ ਸੁਣਵਾਈ ਹੈ ਕੀਤੀ ਜਾਵੇ।
ਲਗਾਤਾਰ ਵਿਵਾਦ ਤੁਹਾਨੂੰ ਜਿਹੜੀਆਂ ਅ, ਤਸਵੀਰ ਤੇ jalandhar ਦੀਆਂ ਤਸਵੀਰਾਂ ਨੇ ਹੈ ਔਰ ਖੁਦ ਬ ਖੁਦ ਦੇਖ ਸਕਦੇ ਹੋ ਕਿ ਘਰ ਦੇ ਬਾਹਰ ਆ ਕੇ ਇੰਨਾ ਜਿਹੜਾ ਬਵਾਲ ਆ ਕੀਤਾ ਗਿਆ, ਘਰ ਦੇ ਬਾਹਰ ਆ ਕੇ ਜਿਹੜਾ ਇੰਨਾ ਝਗੜਾ ਹੋਇਆ ਔਰ ਉਸ ਤੋਂ ਬਾਅਦ ਕਾਫੀ ਜਿਹੜੀ ਕੁੱਟਮਾਰ ਵੀ ਇੱਥੇ ਹੁੰਦੀ ਹੈ। ਔਰ ਰਾਤ ਹੀ ਜਿਹੜੀ ਪੁਲਿਸ ਜਿਹੜੀ ਮੌਕੇ ਤੇ ਥਾਣਾ ਬਸਤੀ ਬਾਵਾ ਖੇਲ ਦੀ ਜਿਵੇਂ ਹੀ ਮੌਕੇ ਤੇ ਪੁਲਿਸ ਨੂੰ ਫੋਨ ਜਾਂਦਾ ਤਾਂ ਪੁਲਿਸ ਵੀ ਇੱਥੇ ਪਹੁੰਚ ਜਾਂਦੀ ਹੈ ਔਰ ਘਰ ਦੇ ਬਾਹਰ ਖੜੀ ਗੱਡੀ ਵੀ ਜਿਹੜੀ ਟੁੱਟੀ ਹੈ ਔਰ
ਆ ਦੇਖੋ, ਦੋਨੋਂ ਖੂਨ ਕੀਤਾ ਉਹ ਘਟਾ ਕੇ ਇਹਨਾਂ ਨੇ। ਇਸ ਕਰਕੇ ਮੈਂ ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਜੇ ਦਸਤਾਰ ਦਾ ਮੁੱਲ ਹੈ ਕੁਝ ਔਰ ਸਾਡੀ ਸਿੱਖੀ ਦੇ ਇਹ ਕੇਸਾਂ ਦਾ ਕੁਝ ਮੁੱਲ ਹੈ ਤੇ ਸਾਰੀਆਂ ਜਥੇਬੰਦੀਆਂ ਛੇਤੀ ਤੋਂ ਛੇਤੀ ਆਣ ਕੇ ਸਾਡੀ ਮਦਦ ਵਿੱਚ ਜੁੜੋ। jalandhar ਨਿਊ RAJ NAGar ਬ- ਗੁਰਦੁਆਰਾ ਸਾਹਿਬ ਦੇ ਨਿਊ RAJ NAGਰ ਗੁਰਦੁਆਰਾ ਸਾਹਿਬ ਜੋ ਪੁਰਾਣੀ ਚੌਂਕੀ ਦੱਸਦੇ ਆ, ਪੁਰਾਣੀ ਚੌਂਕੀ ਦੇ ਨਜ਼ਦੀਕ ਗੁਰਦੁਆਰਾ ਸਿੰਘ ਸਭਾ ਨਿਊ RAJ NAGਰ, ਰਾਗੀ ਜਥਾ ਭਾਈ ਫਤਿਹ ਸਿੰਘ, ਮੈਂ ਇੱਥੇ ਰਹਿਣ ਵਾਲਾ। ਛੇਤੀ ਤੋਂ ਛੇਤੀ ਜਿਹੜਾ ਮੇਰੇ ਨਾਲ ਸੰਪਰਕ ਕੀਤਾ ਜਾਣ। ਸੋ ਇਹ ਕਿਰਪਾ ਕਰਕੇ ਬੇਟਾ
ਸੋ ਬਿਲਕੁਲ ਜਿਹੜਾ ਨਿਊ RAJ NAGਰ ਦੀਆਂ ਤਸਵੀਰਾਂ ਦੱਸ ਦਈਏ ਕਿ ਅਹ ਕਿ ਰਾਗੀ ਨੇ ਜਿਹੜੇ ਗੁਰਦੁਆਰਾ ਸਾਹਿਬ ਤੋਂ ਉਹਨਾਂ ਦੇ ਘਰ ਦੇ ਵਿੱਚ ਰੱਖ ਕੇ ਹਮਲਾ ਹੁੰਦਾ।
ਛਿਆਸੀ ਨੌਂ ਸੌ ਬਿਆਸੀ।
ਦੁਬਾਰਾ ਬੋਲ ਦਿਓ।
ਉਨਾਸੀ ਅੱਠ ਸੌ ਤਰੇਹਠ ਛਿਆਸੀ ਨੌਂ ਸੌ ਬਿਆਸੀ।
ਇਹ ਮੇਰਾ ਨੰਬਰ ਹੈ ਜੀ ਭਾਈ ਫਤਿਹ ਸਿੰਘ ਦਾ, ਇਹ ਮੇਰਾ ਨੰਬਰ ਹੈ, ਮੇਰੀ ਬੇਟੀ ਆ ਔਰ ਇਹਦੇ ਰਾਤੀ ਗੱਲ ਪੈ ਜਦੋਂ ਬੇਟੇ ਦੇ ਹੋਇਆ ਨਾ, ਇਹ ਬੇਟੇ ਛਡਾਉਣ ਗਈ ਆ, ਇਹਨੂੰ ਵਾਲਾਂ ਤੋਂ ਫੜ ਕੇ ਉਹਨਾਂ ਨੇ ਖਿੱਚਿਆ। ਮੇਰੀ ਬੇਟੀ ਇੱਧਰ ਆਓ, ਆ ਮੇਰੀ ਮਿਸੇਜ ਦਾ ਦੇਖੋ, ਇਹਦੇ ਬੋਲ ਆ ਦੇਖੋ ਪਾੜਿਆ, ਆ ਦੇਖੋ।
ਗੰਦੀਆਂ ਗਾਲਾਂ ਇੰਨੀਆਂ ਕੱਢਦੇ ਰਹਿਣ ਨਾ ਹੱਦੋਂ।
ਹਾਂਜੀ, ਮਤਲਬ ਕਿਹੜਾ ਵਾ ਜਿਹੜਾ ਧੀਆਂ ਦੇ ਵੀ ਮਤਲਬ ਜਾਣੀ ਕਿ ਅੱਜ ਮੇਰੀਆਂ ਇਹ ਮੇਰੀਆਂ ਦੋਵੇਂ ਧੀਆਂ ਜੀ, ਇਹ ਮੇਰੀ ਛੋਟੀ ਧੀ, ਉਹ ਵੱਡੀ ਧੀ ਆ, ਦੋ ਮੇਰੇ ਬੇਟੇ ਆ, ਮੇਰੀਆਂ ਧੀਆਂ ਵੀ ਸੇਫ ਨਹੀਂ ਰਹਿ ਗਈਆਂ।
ਇਹਦੇ ਕੀ ਮਾਰ ਗਿਆ
ਮੈਨੂੰ ਪੂਰਾ ਪੂਰਾ ਖਤਰਾ ਵਾ। ਇਸ ਕਰਕੇ ਮੈਨੂੰ ਸਿਕਿਉਰਿਟੀ, ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਮੇਰੀ ਸਿਕਿਉਰਿਟੀ ਜਿਹੜੀ ਵਧਾਈ ਜਾਵੇ ਔਰ ਕੋਈ ਵੀ ਕੱਲ ਨੂੰ ਨੁਕਸਾਨ ਹੁੰਦਾ ਇਹ ਸਾਰੇ ਜ਼ਿੰਮੇਵਾਰ ਇਹ ਹੋਣਗੇ। ਔਰ ਪੁੱਛਗਿੱਛ ਜਿਹੜੀ ਆ ਉਹ ਭੈਣ ਅਮਰਜੀਤ ਨੂੰ ਪਤਾ ਵੀ ਉਹਨਾਂ ਦੇ ਰਿਸ਼ਤੇਦਾਰ ਆ, ਉਹਨਾਂ ਨੂੰ ਪ- ਪਤਾ ਹੋਊਗਾ ਵੀ ਕਿਹੜੀ
ਉਹਨਾਂ ਨੇ ਸਾਨੂੰ ਰਾਤੀ ਭੈਣ ਜੀ ਅਮਰਜੀਤ ਸਾਨੂੰ ਇਹ ਗੱਲ ਕਹੀ ਤੇ ਸਿੰਘ ਥੱਲੇ ਆ ਜਾ, ਮੇਰੀ ਜ਼ਿੰਮੇਵਾਰੀ, ਮੇਰੇ ਰਿਸ਼ਤੇਦਾਰ ਮੇਰੇ ਲੱਗ ਚੱਲੀ ਹੈ। ਆਪਾਂ ਕਿਹਾ ਆਪਾਂ ਥੱਲੇ ਨਹੀਂ ਆਉਣਾ, ਕਹਿੰਦੀ ਮੈਂ ਫੜਿਆ ਉਹਨੂੰ ਤਾਂ ਗੁੱਟ ਤੇ ਫੜੇ। ਸਾਨੂੰ ਇਹ ਗੱਲ ਕਹਿੰਦੀ ਸਾਨੂੰ ਨਹੀਂ ਪਤਾ ਤੁਸੀਂ
ਸਾਨੂੰ ਨਹੀਂ ਪਤਾ ਕਿ ਉਹ ਸਾਨੂੰ ਬਹਾਨੇ ਨਾਲ ਇਹਨਾਂ ਨੂੰ ਬੁਲਾ ਰਹੇ ਸੀ।
ਅਸੀਂ ਥੱਲੇ ਨਹੀਂ ਆਏ, ਪੰਜਾਂ ਮਿੰਟਾਂ ਬਾਅਦ ਉਹ ਸਾਨੂੰ firing ਕਰਨ ਲੱਗ ਪਿਆ ਤੇ ਗੋਲੀ ਚਲਾਉਣ ਲੱਗ ਪਿਆ।
ਥੱਲੇ। ਕਾਲ ਕਰਕੇ ਉਹੀ ਗੱਲ ਕਹਿਣ ਦੇ ਸੀਗੇ ਕਿ ਮੈਂ ਮੇਰੇ ਰਿਸ਼ਤੇਦਾਰ ਆ, ਕੋਈ ਗੱਲ ਨਹੀਂ ਹੁੰਦੀ, ਤੁਸੀਂ ਥੱਲੇ ਆ ਜਾਓ। ਪਰ ਉਹ ਥੱਲੇ ਇੱਥੇ ਸੌ ਡੇਢ ਸੌ ਮੁੰਡਾ ਸੀਗਾ, ਉਹ ਕੁੱਟਮਾਰ ਇੱਥੇ ਕਰ ਰਹੇ ਸੀਗੇ, ਫਿਰ ਇੱਟਾਂ ਚਲਾ ਰਹੇ ਸੀਗੇ। ਪਰ ਜਿਹੜੇ ਅਮਰਜੀਤ ਕੌਰ ਜੀ ਨੇ ਉਹ ਬਾਰ-ਬਾਰ ਚਾਚਾ ਜੀ ਨੂੰ ਫੋਨ ਕਰਦੇ ਪਏ ਸੀਗੇ ਕਿ ਤੁਸੀਂ ਥੱਲੇ ਆ ਜਾਓ, ਕਿ ਮੇਰਾ ਰਿਸ਼ਤੇਦਾਰ ਹੀ ਹੈ, ਕੋਈ ਨਹੀਂ ਮੈਨੂੰ ਵਾਪਸ ਲੈ ਗਈ ਆ।
ਤੁਸੀਂ ਥੱਲੇ ਆ ਜਾਓ, ਸਮਝਾ ਦੇਣੀ, ਸਮਝਾਉਂਦਾ ਸਾਨੂੰ ਗਾਲਾਂ ਕੱਢ ਰਿਹਾ ਸੀ।
ਪਰ ਉਹ ਥੱਲੇ ਹੀ ਖੜਾ ਸੀਗਾ।
ਉਹ ਫਿਰ ਇੱਥੇ ਲੋਕ ਲੋਕ ਸਾਨੂੰ ਗਾਲਾਂ ਕੱਢ ਆ, ਇੰਨੀ ਗੰਦੀ ਗਾਲ
ਸਾਨੂੰ ਨਹੀਂ ਪਤਾ ਉਹ ਕਿਸ ਤਰੀਕੇ ਦੇ ਨਾਲ ਕਾਲ ਕਰ ਰਹੇ ਸੀ, ਥੱਲੇ ਬੁਲਾ ਰਹੇ।
ਔਰ ਜਿੰਨੀਆਂ
ਸੋ ਇਹ ਤੁਹਾਨੂੰ jalandhar ਦਾ ਮਾਮਲਾ ਸਾਂਝਾ ਕਰ ਰਹੇ ਸੀ। ਇਸ ਮਾਮਲੇ ਲੈ ਕੇ ਹੋਰ ਜਿਵੇਂ ਕਿ ਅਪਡੇਟ ਪ੍ਰਾਪਤ ਹੁੰਦੀ ਤੁਹਾਨੂੰ ਜ਼ਰੂਰ ਸਾਂਝੀ ਕੀਤੀ ਜਾਏਗੀ। ਹੁਣ ਤੱਕ ਬਣੇ ਰਹਿਣ ਲਈ public update TV ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ।